ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਨਵੀਆਂ ਭਰਤੀਆਂ ਆਈਆਂ ਨੇ ਪ੍ਰੋਫੈਸਰ ਦੀਆਂ, ਅਧਿਆਪਕ ਅਤੇ ਕਲਰਕ ਰੱਖੇ ਜਾਣੇ ਨੇ। ਦੋਸਤੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਨੇ ਤੇ ਇਹਨਾਂ ਪੋਸਟਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿਆਂਗਾ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ ਤੇ ਜਿਨ੍ਹਾਂ ਨੇ ਵੀ ਬੀਏ ਬਾਰ੍ਹਵੀਂ ਜਾਂ ਪਲੱਸ ਟੂ ਕੀਤੀ ਹੋਈ ਹੈ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਪੋਸਟਾਂ ਦੀ ਅਪਡੇਟ ਦਿੰਦੇ ਰਹੀਏ। ਤਾਂ ਦੋਸਤੋ, ਮੈਂ ਤੁਹਾਨੂੰ ਦਿਖਾਉਣਾ ਹੁਣ। ਤਾਂ ਦੇਖੋ ਦੋਸਤੋ, ਇੱਥੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਲਰਕ ਦੀਆਂ ਪੋਸਟਾਂ ਹੀ ਦਿਖਾਉਣਾ ਆ। ਕਲਰਕ ਦੀਆਂ ਪੋਸਟਾਂ ਨੇ ਜਿਹੜੀਆਂ ਡਾਟਾ ਐਂਟਰੀ ਆਪਰੇਟਰ ਤੇ ਕਲਰਕ ਦੀਆਂ ਹੈਗੀਆਂ ਨੇ ਪੋਸਟਾਂ, ਉੱਨੀ ਹਜ਼ਾਰ ਨੌ ਸੌ ਦੀ ਤਨਖਾਹ ਹੈ ਤੇ ਟੋਟਲ ਪੋਸਟਾਂ ਸੋਲਾਂ ਨੇ। ਇਹਦੇ ਵਿੱਚ ਜਨਰਲ ਦੀਆਂ ਚਾਰ ਪੋਸਟਾਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਅੱਗੇ ਪੋਸਟਾਂ ਦੀ ਸਾਰੀ ਵੰਡ ਹੈ, ਉਹ ਤੁਸੀਂ ਦੇਖ ਸਕਦੇ ਹੋ। ਤੇ ਫਿਰ ਆਪਾਂ ਚੱਲਦੇ ਹਾਂ ਉੱਪਰ, ਤੇ ਉੱਪਰ ਹੈਗੀਆਂ ਨੇ ਸੀਨੀਅਰ ਟੈਕਨੀਸ਼ੀਅਨ ਦੀ ਪੋਸਟ ਹੈ ਜਿਹੜੀ, ਉਹ ਇੱਕ ਹੈ, ਮਾਸ ਕਮਿਊਨੀਕੇਸ਼ਨ ਦੇ ਵਿੱਚ ਉਹਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਫਿਰ ਅਸਿਸਟੈਂਟ ਪ੍ਰੋਫੈਸਰ ਦੀ ਹੈ, ਅਕੈਡਮਿਕ ਲੈਵਲ ਦੀ ਹੈ, ਦਸਵੀਂ ਪਾਸ, ਠੀਕ ਹੈ ਜੀ, ਸਕੂਲ ਆਫ ਸਾਇੰਸ ਹਿਸਟਰੀ। ਤਾਂ ਦੋਸਤੋ, ਆਹ ਸਾਰੇ ਉਹਨਾਂ ਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਆ ਗਿਆ ਐਸੋਸੀਏਟ ਪ੍ਰੋਫੈਸਰ। ਤਾਂ ਐਸੋਸੀਏਟ ਪ੍ਰੋਫੈਸਰ ਦੇ ਵਾਸਤੇ ਉਹਨਾਂ ਨੂੰ ਦੇਖੋ, ਆਹ ਡਿਪਾਰਟਮੈਂਟ ਇਹਨਾਂ ਕੋਲ ਮਿਲਣਗੇ ਤੇ ਆਹ ਨੰਬਰ ਆਫ ਪੋਸਟਸ ਨੇ, ਠੀਕ ਹੈ ਜੀ। ਇੱਕ ਮਿੰਟ ਆ ਰਿਹਾ। ਤਾਂ ਅਸਿਸਟੈਂਟ ਪ੍ਰੋਫੈਸਰ ਜਿਹੜੇ ਨੇ ਜੀ ਐਂਡ ਰੀਜਨਲ ਕੈਂਪਸ ਗੁਰਦਾਸਪੁਰ ਲਾਅ ਦੇ ਵਿੱਚ ਰੱਖੀਨੇ ਨੇ, ਸਾਈਕੋਲੋਜੀ ਦੇ ਵਿੱਚ ਤੇ ਮਾਸ ਕਮਿਊਨੀਕੇਸ਼ਨ, ਐਗਰੀਕਲਚਰ ਔਰ ਸੋਸ਼ੀਓਲੋਜੀ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੋਫੈਸਰ ਪ੍ਰੋਫੈਸਰ ਦੀ ਪੋਸਟ ਵਾਸਤੇ ਲਾਅ ਦੇ ਵਿੱਚ ਹੈ, ਦੋਨੋਂ ਹੀ ਲਾਅ ਦੀਆਂ ਪੋਸਟਾਂ ਨੇ, ਠੀਕ ਹੈ ਜੀ, ਲਾਅ ਡਿਪਾਰਟਮੈਂਟ। ਤੇ ਹੁਣ ਆਪਾਂ ਇਹਨਾਂ ਦੀ ਅਪਲਾਈ ਦੀ ਮਿਤੀ ਬਾਰੇ ਗੱਲ ਕਰੀਏ ਤਾਂ ਦੋਸਤੋ, ਅਪਲਾਈ ਦੀ ਮਿਤੀ ਹੈ ਜਿਹੜੀ ਪੱਚੀ ਮਾਰਚ ਤੋਂ ਲੈ ਕੇ, ਲਾਸਟ ਡੇਟ ਹੈ ਪੱਚੀ ਮਾਰਚ, ਠੀਕ ਹੈ ਜੀ, ਤੇ ਓਪਨਿੰਗ ਡੇਟ ਹੈ ਚਾਰ ਮਾਰਚ। ਚਾਰ ਮਾਰਚ ਤੋਂ ਇਹ ਅਪਲਾਈ ਹੋਣੇ ਸ਼ੁਰੂ ਹੋਣਗੇ ਤੇ ਪੱਚੀ ਮਾਰਚ ਤੱਕ ਆਪਾਂ ਅਪਲਾਈ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਹੁਣ ਇਹਦਾ ਬਾਰੇ ਆਪਾਂ ਤੁਹਾਨੂੰ ਦੱਸੀਏ ਵੀ ਜਿਹੜੀ ਇਹਦੀ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ ਇਹਨਾਂ ਵਾਸਤੇ। ਤਾਂ ਦੇਖੋ ਜੀ, ਆਹ ਕੁਆਲੀਫਿਕੇਸ਼ਨ ਹੈਗੀ। ਤਾਂ
ਤਾਂ ਦੇਖੋ ਜੀ, ਇਹਦੇ ਫੀਸ ਦਾ ਸਟਰਕਚਰ ਹੈ ਜਿਹੜਾ, ਉਹਦੇ ਵਿੱਚ ਜਿਹੜੀਆਂ ਪਹਿਲੀਆਂ ਤਿੰਨ ਪੋਸਟਾਂ ਨੇ ਉਹਨਾਂ ਦਾ ਗਿਆਰਾਂ ਸੌ ਅੱਸੀ ਰੁਪਏ ਫੀਸ ਹੈ, ਜਿਹੜੀਆਂ ਚਾਰ ਤੋਂ ਪੰਜ ਨੇ ਉਹਨਾਂ ਨੌ ਸੌ ਚੁਤਾਲੀ ਹੈ, ਠੀਕ ਹੈ ਜੀ। ਅਤੇ ਜਿਹੜੀ ਚਾਰ ਤੋਂ ਪੰਜ ਨੇ ਉਹਨਾਂ ਨੂੰ ਨੌ ਸੌ ਚੁਤਾਲੀ ਰੁਪਏ ਫੀਸ ਹੈ, ਠੀਕ ਹੈ ਜੀ, ਨੋਨ ਰਿਫੰਡੇਬਲ ਫੀਸ ਹੈ। ਸੋ ਦੋਸਤੋ, ਜਿਹੜੇ ਜਿਹੜੇ ਬੱਚੇ ਐਲੀਜੀਬਲ ਨੇ ਉਹ ਜ਼ਰੂਰ ਅਪਲਾਈ ਕਰਨ। ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ।